ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਅੱਜ ਲੱਗੇ ਸੀਗੇ ਬਣਾਉਣ। ਇੱਧਰ ਮੈਂ ਚਾੜ ਦਿੱਤੀ ਸੀ ਕੁੱਕਰ ਦੇ ਵਿੱਚ ਦਾਲ, ਤੇ ਇੱਧਰ ਮੇਰੇ ਨਾਲ ਹੋਣ ਲੱਗਾ ਸੀ ਕਾਂਡ, ਜੋ ਕਿ ਮੇਰਾ ਦੁਪੱਟਾ ਲੱਗਾ ਸੀ ਸੜਨ, ਤਾਂ ਪਰ ਬਚਾਅ ਹੋ ਗਿਆ ਹੈਗਾ ਆ। ਤੇ ਮੈਂ ਅੱਜ ਦੁਪਹਿਰ ਦੇ ਪਾਏ ਹੋਏ ਸੀਗੇ sabuu dana ਭੇਤਾ ਹੋਇਆ ਸੀਗਾ, ਇਹਨੂੰ ਭੇਤੇ 3 ਘੰਟੇ ਹੋ ਗਏ ਸੀਗੇ। ਤਾਂ ਮੈਂ ਦੇਖਦੀ ਪਈ ਸੀ ਵੀ ਚੰਗੀ ਤਰ੍ਹਾਂ ਜਿਹੜਾ ਆ sabuu dana ਸਾਡਾ ਫੁੱਲ ਗਿਆ ਹੋਇਆ ਆ। ਤੇ ਉਸ ਤੋਂ ਬਾਅਦ ਮੈਂ ਕੱਟ ਲਏ ਸੀਗੇ ਪਿਆਜ਼ ਤੇ ਮਿਰਚਾਂ, ਤੇ ਵਿੱਚ ਹਲਕਾ ਜਿਹਾ ਮੇਰੇ ਖਿਆਲ 'ਚ ਮੈਂ ਅਦਰਕ ਵੀ ਕੱਟਿਆ ਹੋਇਆ ਆ, ਸ਼ਾਇਦ ਉਹ ਸਕਿਪ ਕਰ ਗਈ ਹਾਂ, ਮੇਰੇ ਤੋਂ ਨਹੀਂ ਕੱਟ ਹੋਇਆ ਹੈਗਾ, ਪਰ ਕੱਟ ਲਵਾਂਗੇ ਅਸੀਂ ਥੋੜ੍ਹਾ ਜਿਹਾ। ਪਰ ਇਹਦੇ ਨਾਲ ਹੀ ਅਸੀਂ ਆਲੂ ਬੋਇਲ ਕੀਤੇ ਹੋਏ ਸੀਗੇ, ਜੋ ਕਿ ਅਸੀਂ ਪਰੌਂਠੇ ਬਣਾਏ ਹੋਏ ਸੀਗੇ ਤੇ ਉਹ ਬਚੇ ਹੋਏ ਸੀਗੇ। ਇਸ ਕਰਕੇ ਮੈਂ ਕਿਹਾ ਵੇਸਟ ਕਿਉਂ ਕਰਨੇ ਹੈਗੇ ਆ, ਇਹਨਾਂ ਨੂੰ ਲਿਆਓ ਕੰਮ ਦੇ ਵਿੱਚ। ਤਾਂ ਇੱਧਰ ਅਸੀਂ ਪੈਨ ਰੱਖਿਆ, ਪੈਨ ਦੇ ਵਿੱਚ ਪਾ ਦਿੱਤਾ ਤੇਲ, ਤੇਲ ਪਾ ਦਿੱਤਾ ਹੈਗਾ। ਤੇ ਉੱਧਰ ਅੱਜ ਮੇਰੇ ਬੇਟੇ ਕਹਿੰਦੇ ਸੀਗੇ ਅਸੀਂ ਕਾਲੇ ਜਿਹੜੀ ਮਾਹਾਂ ਦੀ ਦਾਲ ਹੈਗੀ ਆ ਤੇ ਉਹ ਖਾਣੀ ਆ ਮੰਮਾ, ਕਾਲੀ ਦਾਲ। ਉਹ ਛੋਟਾ ਕਹਿ ਦਿੰਦਾ ਹੈਗਾ ਅਵਰਾਜ ਮੇਰਾ, ਮੰਮਾ ਕਾਲੀ ਦਾਲ ਖਾਣੀ ਹੈਗੀ ਤੇ ਤੁਸੀਂ ਕਾਲੀ ਦਾਲ ਬਣਾਓ ਮੇਰੇ ਲਈ। ਤਾਂ ਮੈਂ ਉਹਦੀ ਰੱਖ ਦਿੱਤੀ ਸੀ ਕਾਲੀ ਦਾਲ। ਮੈਂ ਕਿਹਾ ਹੁਣ ਗਰਮੀ 'ਚ ਭਿੱਜਣਾ ਤਾਂ ਹੈਗਾ ਹੀ ਆ ਭਾਈ, ਸਾਰੇ ਕੰਮ ਨਾਲ ਲੱਗਦੇ ਹੀ ਕਰ ਲਓ। ਤੇ ਇਸ ਕਰਕੇ ਅਸੀਂ ਫਰਿੱਜ ਵਿੱਚੋਂ ਕੱਢ ਲਿਆ ਹੈਗਾ ਕੜ੍ਹੀ ਪੱਤਾ, ਜੋ ਮੈਂ ਸਟੋਰ ਕਰਕੇ ਰੱਖਿਆ ਹੋਇਆ। ਇਹਨੂੰ ਰੱਖੇ ਨੂੰ ਹੋ ਗਿਆ ਘੱਟੋ ਘੱਟ ਵੀ ਮਹੀਨਾ ਹੋ ਗਿਆ ਹੈਗਾ ਆ, ਤਾਂ ਪਰ ਇਹ ਬਿਲਕੁਲ ਸਹੀ ਹੈਗਾ ਆ। ਤੇ ਹੁਣ ਅਸੀਂ ਇਹਨੂੰ ਕਰਾਂਗੇ ਵਾਸ਼, ਵਾਸ਼ ਕਰਕੇ ਵਿੱਚ ਪਾਵਾਂਗੇ ਇਹਨੂੰ sabuu dana Di khichd.i ਵਿੱਚ, ਕਿਉਂਕਿ ਇਹਦੇ ਨਾਲ ਇਹਦਾ ਫਲੇਵਰ ਜਿਹੜਾ ਉਹ ਚਾਰ ਗੁਣਾ ਵੱਧ ਜਾਂਦਾ ਹੈ ਤੇ ਚਾਰ ਚੰਦ ਲੱਗ ਜਾਂਦੇ ਹੈਗੇ ਆ sabuu dana Di khichd.i ਨੂੰ। ਜੋ ਕਿ ਅਸੀਂ ਵਾਸ਼ ਕਰ ਲਿਆ ਹੈਗਾ, ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਹੁਣ ਪਾਵਾਂਗੇ ਇਹਨੂੰ ਤੇਲ ਦੇ ਵਿੱਚ, ਜੋ ਕਿ ਇੰਨੀ ਜ਼ਿਆਦਾ ਤਿੜ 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 ਦੇਖਿਓ ਹੁਣ ਇਹਨੇ ਕਰਨੀ ਹੈਗੀ ਆ। ਤਾਂ ਮੈਂ ਇਹਦੇ ਜਿਹੜੀ ਸੈਲਫ ਆ, ਜਿਹੜਾ ਮੇਰਾ ਗੈਸ ਆ, ਇਹ ਸਾਰਾ ਹੀ ਛਿੱਟਿਆਂ ਦੇ ਨਾਲ ਜਿਹੜਾ ਉਹ ਖਰਾਬ ਹੋ ਜਾਣਾ। ਤੇ ਇੱਧਰ ਦੇਖੋ ਹੁਣ ਇਹਨਾਂ ਦੀ ਤਿੜ ਤਿੜ ਦੇਖਿਆ, ਤੁਹਾਨੂੰ ਮੈਂ ਕਿਹਾ ਸੀਗਾ ਇਹ ਪ੍ਰੋਬਲਮ ਆਉਣੀ ਆਉਣੀ ਆ, ਤਾਂ ਇਹ ਬਹੁਤ ਜ਼ਿਆਦਾ ਆਉਂਦੀ ਹੈ। ਤੇ ਇਹਦੇ ਨਾਲ ਹੀ ਫਿਰ ਮੈਨੂੰ ਜਿਹੜਾ ਉਹ ਆਪਣਾ ਗੈਸ ਨੂੰ ਵੀ ਸਾਫ਼ ਕਰਨੇ ਪੈਂਦਾ। ਇੱਧਰ ਜੋ ਕਿ ਕੱਟਿਆ ਹੋਇਆ ਸੀਗਾ ਅਸੀਂ ਪਿਆਜ਼ ਤੇ ਮਿਰਚਾਂ, ਉਹਨੂੰ ਦਿੱਤਾ ਹੈਗਾ ਪਾ ਵਿੱਚ, ਵਿੱਚ ਹੀ ਪਾ ਦਿੱਤਾ ਹੈਗਾ। ਅਸੀਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ ਦੇ ਨਾਲ, ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਲੂਣ, ਨਮਕ, ਬਲੈਕ ਵਾਈਟ ਸੋਲਟ ਤੇ ਜੀਰਾ, ਉਹ ਅਸੀਂ ਪਾ ਦਿੱਤਾ ਹੈਗਾ ਆ। ਤੇ ਨਾਲ ਮੈਂ ਰਾਈ ਪਾਣੀ ਭੁੱਲ ਗਈ ਸੀ, ਤਾਂ ਮੈਂ ਕਿਹਾ ਚਲੋ ਉਹ ਵੀ ਇਹਦੇ ਵਿੱਚ ਹੁਣ ਪਾ ਦਿੰਦੀ ਹਾਂ। ਚਲੋ ਭੁੱਜਣਾ ਤੁੜਕੇ ਦੇ ਨਾਲ, ਤਾਂ ਵਿੱਚ ਹੀ ਰਾਈ ਭੁੱਜੂਗੀ। ਤਾਂ ਚੰਗੀ ਤਰ੍ਹਾਂ ਦੇ ਨਾਲ ਅਸੀਂ ਇਹਨੂੰ ਭੁੰਨਾਂਗੇ। ਇੱਧਰ ਮੈਂ ਲੈਮਨ ਕੱਟ ਲਿਆ ਸੀਗਾ, ਕਿਉਂਕਿ ਇਹਦੇ ਨਾਲ ਵੀ ਹੈ ਨਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ sabuu dana Di khichd.i ਦੇ ਵਿੱਚ। ਤਾਂ ਤੁਸੀਂ sabuu dana Di khichd.i ਨੂੰ ਇੱਦਾਂ ਹੀ ਬਣਾਇਓ ਤਾਂ ਖਾਇਓ। ਤੇ ਆਹ ਜਿਹੜੇ ਮੈਂ ਆਲੂ ਬੋਇਲ ਕਰਕੇ ਪਹਿਲਾਂ ਹੀ ਰੱਖੇ ਹੋਏ ਸੀਗੇ, ਤੁਹਾਨੂੰ ਪਤਾ ਹੀ ਹੈਗਾ ਕਿ ਪਰੌਂਠੀਆਂ ਬਣਾਈਆਂ ਹੋਈਆਂ ਸੀ, ਤੁਹਾਨੂੰ ਮੈਂ ਦੱਸਿਆ ਵੀ ਸੀਗਾ, ਉਹ ਇਹਦੇ ਵਿੱਚ ਮੈਂ ਪਾ ਦਿੱਤਾ। ਇਹਦੇ ਵਿੱਚ ਵੀ ਥੋੜ੍ਹਾ ਜਿਹਾ ਮਟੀਰੀਅਲ ਮਸਾਲਾ ਵਗੈਰਾ ਪਾਇਆ ਹੋਇਆ, ਇਸ ਕਰਕੇ ਮੈਂ ਥੋੜ੍ਹਾ ਹਿਸਾਬ ਦੇ ਨਾਲ ਪਾਇਆ। ਇਹਦੇ ਵਿੱਚ ਪਾ ਦਿੱਤੀ ਮੈਂ ਥੋੜ੍ਹੀ ਜਿਹੀ ਰੈੱਡ ਚਿੱਲੀ, ਤਾਂ ਉਸ ਤੋਂ ਬਾਅਦ ਪਾ ਦਿੱਤਾ ਸੀ sabuu dana.
Sabuu dana ਪਾ ਦਿੱਤਾ ਹੈਗਾ ਤੇ ਹੁਣ ਦੇਖੋ ਇਹਨੂੰ ਅਸੀਂ ਕਰਦੇ ਹੈਗੇ ਚੰਗੀ ਤਰ੍ਹਾਂ ਦੇ ਨਾਲ ਰਲਾਉਂਦੇ ਹੈਗੇ ਆ, ਕਿਉਂਕਿ ਇਸ ਤਰ੍ਹਾਂ ਬਣਾਓਗੇ ਤਾਂ ਬੜਾ ਫਲੇਵਰ ਵਧੀਆ ਦਾ, ਬੜਾ ਟੇਸਟ ਵਧੀਆ ਲੱਗਦਾ ਹੈਗਾ ਆ। ਤੁਸੀਂ ਇੱਦਾਂ ਹੀ ਬਣਾਇਓ ਜਿੱਦਾਂ ਮੈਂ ਬਣਾਈ ਹੋਈ ਆ, ਬਹੁਤ ਟੇਸਟੀ ਹੈਗੀ ਆ। ਤੇ ਇਹਦੇ ਨਾਲ ਹੀ ਅਸੀਂ ਹੁਣ ਇਹਦੇ ਉੱਤੇ ਨਿਚੋੜਾਂਗੇ ਲੈਮਨ ਥੋੜ੍ਹਾ ਜਿਹਾ, ਤੇ ਉਹਦੇ ਨਾਲ ਜਿਹੜਾ ਹੈਗਾ ਇਹਦਾ ਫਲੇਵਰ ਹੋਰ ਜ਼ਿਆਦਾ ਵਧੀਆ ਆਵੇਗਾ। ਤੇ ਚਲੋ ਜੀ, ਇੱਧਰ ਸਾਡਾ ਜਿਹੜਾ sabuu dane Di khichd.i ਤਿਆਰ ਹੋ ਗਈ ਆ। ਤੇ ਇਹਦੇ ਨਾਲ ਹੀ ਆਪਾਂ ਕਿਹਾ ਚਲੋ ਆਪਾਂ ਥੋੜ੍ਹੀ ਬਹੁਤ ਚੰਗੀ ਤਰ੍ਹਾਂ ਇਹਨੂੰ ਰਲਾ ਕੇ ਤਾਂ ਹੁਣ ਚੈੱਕ ਵੀ ਕਰਦੇ ਆ ਵੀ ਕਿੱਦਾਂ ਦਾ ਬਣਿਆ ਹੈਗਾ, ਲੂਣ ਮਸਾਲਾ ਇਹਦੇ ਵਿੱਚ ਠੀਕ ਆ, ਘੱਟ ਵੱਧ ਤੇ ਨਹੀਂ ਹੈਗਾ ਆ। ਤੇ ਉੱਧਰ ਸਾਡੇ ਕੁੱਕਰ ਦੀ ਜਿਹੜੀ ਕੁੱਕਰ ਵਿੱਚ ਮੈਂ ਦਾਲ ਰੱਖੀ ਸੀ, ਉਹਨੂੰ ਵੱਜ ਗਈਆਂ ਸੀਟੀਆਂ। ਤੇ ਲੋ ਜੀ, ਇੱਧਰ ਅਸੀਂ ਮੈਡਮ ਹੁਣਾਂ ਲਈ ਹੈਗੀ ਪਾ ਤੇ ਖਾਧੀ, ਬੜਾ ਆਨੰਦ ਆਇਆ ਬਈ, ਬਹੁਤ ਟੇਸਟੀ ਸੀ। ਸੱਚੀ ਦੱਸੀ, ਮੈਂ ਦੱਸ ਨਹੀਂ ਸਕਦੀ ਹੈਗੀ ਆ ਵੀ ਕਿੰਨੀ ਜ਼ਿਆਦਾ ਟੇਸਟੀ ਸੀਗੀ। ਇਹਦੇ ਨਾਲ ਹੀ ਅਸੀਂ ਡੈਡ ਜੀ ਹੁਣਾਂ ਨੂੰ ਦੇ ਕੇ ਆਏ ਹੈਗੇ ਆ ਖਿਚੜੀ, ਤਾਂ ਡੈਡ ਜੀ ਨੇ ਖਾਧੀ ਹੈਗੀ ਤਾਂ ਕਹਿੰਦੇ ਕਿ ਬਹੁਤ ਵਧੀਆ ਲੱਗੀ ਹੈਗੀ ਆ। ਜੇ ਤੁਹਾਨੂੰ ਸਾਡਾ ਇਹ vlog ਵਧੀਆ ਲੱਗਦਾ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਤਾਂ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤਾਂ ਇਹਦੇ ਨਾਲ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਐਕਸੀਡੈਂਟ।